ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਬਾਈ ਜੀ, ਜੂਨ, ਜੁਲਾਈ ਤੇ ਅਗਸਤ, ਇਹ ਬਾਈ ਢਾਈ ਤੋਂ ਤਿੰਨ ਮਹੀਨੇ ਜੇ ਆਪਾਂ ਸਿੱਧੀ ਭਾਸ਼ਾ 'ਚ ਕਹੀਏ ਪਸ਼ੂਆਂ ਵਾਸਤੇ ਬਈ ਨਿਰੀ ਬਿਮਾਰੀ ਦੇ ਮਹੀਨੇ ਆ ਤਿੰਨ ਇਹ। ਇਹਦੇ ਵਿੱਚ ਬਹੁਤ ਹੀ ਬਿਮਾਰੀਆਂ ਹੁੰਦੀਆਂ ਵੈਸੇ ਤਾਂ, ਪਰ ਆਮ ਜ਼ਿਆਦਾਤਰ ਬਿਮਾਰੀ ਪਾਈ ਜਾਂਦੀ ਹੈ ਜਿਹੜੀ ਹੈਗੀ ਆ ਮਸਟੈਟ ਦੀ ਬਿਮਾਰੀ। ਇਹ ਬਿਮਾਰੀ ਇੰਨੀ ਜ਼ਿਆਦਾ ਖਤਰਨਾਕ ਆ, ਜੇ ਇਹਦਾ ਧਿਆਨ ਨਾ ਦਿੱਤਾ ਜਾਵੇ ਤਾਂ ਪਸ਼ੂ ਦੀ ਜਾਨ ਵੀ ਜਾ ਸਕਦੀ ਆ। ਇਸ ਬਿਮਾਰੀ ਦੇ ਹੋਣ ਦੇ ਕਾਰਨ ਅਤੇ ਇਸ ਬਿਮਾਰੀ ਦੇ ਲੱਛਣ ਅਤੇ ਇਹਨੂੰ ਕਿਵੇਂ ਰੋਕਿਆ ਜਾ ਸਕਦਾ, ਇਹਨਾਂ ਤਿੰਨਾਂ ਚੀਜ਼ਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਹਾਂਜੀ, ਪਹਿਲਾਂ ਤਾਂ ਇਸ ਬਿਮਾਰੀ ਦੇ ਹੋਣ ਦੇ ਕਾਰਨ ਕੀ ਆ ਜੀ? ਦੇਖੋ ਜੀ, ਇਹਨਾਂ ਦਿਨਾਂ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਆ। ਬਾਰਿਸ਼ ਹੋਣ ਦੇ ਨਾਲ ਜਿਹੜਾ ਆਪਣਾ ਜਗ੍ਹਾ ਹੁੰਦੀ ਥੱਲੋਂ ਗਿੱਲੀ ਰਹਿੰਦੀ ਆ, ਕਿਉਂਕਿ ਜੇ ਆਪਾਂ ਕੱਚੇ ਥਾਂ 'ਤੇ ਪਸ਼ੂ ਬੰਨ੍ਹਦੇ ਹਾਂ ਤਾਂ ਉਹ ਗਿੱਲਾ ਹੀ ਰਹੂਗਾ ਥਾਂ, ਤਾਂ ਉਹਦੇ ਨਾਲ ਕੀ ਹੁੰਦਾ ਜੀ, ਪਸ਼ੂ ਨੂੰ ਬਹੁਤ ਹੀ ਜਲਦੀ ਮਸਟੈਟ ਦੀ ਬਿਮਾਰੀ ਆ ਜਾਂਦੀ ਆ, ਕਿਉਂਕਿ ਇਨਫੈਕਸ਼ਨ ਇੰਨੀ ਤੇਜ਼ੀ ਨਾਲ ਹੁੰਦੀ ਹੈ ਆਪਣੇ ਲੇਵੇ ਵਿੱਚ ਪਸ਼ੂ ਨੂੰ, ਤਾਂ ਤੁਸੀਂ ਗੱਲਾਂ ਹੀ ਛੱਡ ਦਿਓ। ਅਤੇ ਦੂਜਾ ਕਾਰਨ ਹੁੰਦਾ ਜਿਹਦੇ ਵਿੱਚ ਆਪਣੇ ਜਿਹੜੇ ਪੱਠੇ ਹੁੰਦੇ ਖੇਤ ਵਾਲੇ, ਜਿਵੇਂ ਚਾਰਾ, ਉਹ ਵੀ ਗਿੱਲੇ ਹੁੰਦੇ ਬਾਰਿਸ਼ ਨਾਲ, ਤਾਂ ਜਦੋਂ ਪਸ਼ੂ ਪੱਠੇ ਵੀ ਗਿੱਲੇ ਖਾਂਦਾ ਅਤੇ ਉੱਧਰੋਂ ਥੱਲੋਂ ਵੀ ਗਿੱਲਾ ਵਾ ਚਿੱਕੜ ਨਾਲ, ਅਤੇ ਬਾਈ ਜੀ ਫਿਰ ਕੀ ਹੋਊਗਾ? ਮਸਟੈਟ ਹੀ ਹੋਊ ਨਾ, ਬਿਮਾਰੀ ਹੋਊ, ਇਨਫੈਕਸ਼ਨ ਹੀ ਹੋਣੀ ਹੈ ਨਾ। ਅਤੇ ਇਹ ਬਾਈ ਦੋ ਮੇਨ ਕਾਰਨ ਤਾਂ ਇਹ ਹੈਗੇ ਹੀ ਹੈਗੇ ਨੇ ਮਸਟੈਟ ਨੂੰ ਹੋਣ ਦੇ। ਅਤੇ ਜੇ ਆਪਾਂ ਕਹੀਏ ਮਸਟੈਟ ਊਈਂ ਆ ਠੀਕ ਵੀ ਬਾਹਲੀ ਖਤਰਨਾਕ ਬਿਮਾਰੀ ਨਹੀਂ, ਤਾਂ ਇੰਨੀ ਜ਼ਿਆਦਾ ਖਤਰਨਾਕ ਬਿਮਾਰੀ ਆ ਨਾ, ਜੇ ਸ਼ਾਮ ਨੂੰ ਤੁਸੀਂ ਧਾਰ ਚੋਈ ਆ ਤਾਂ ਬਾਹਰ ਕੱਚੇ 'ਤੇ ਬੰਨ੍ਹੇ ਤਾਂ ਸਵੇਰ ਨੂੰ ਮਸਟੈਟ ਹੋ ਕੇ ਪਸ਼ੂ ਆਪਣਾ ਖੜ੍ਹ ਜਾਂਦਾ ਬਾਈ ਜੀ, ਪੱਠੇ ਛੱਡ ਜਾਂਦਾ ਵਾ। ਅਤੇ ਇਹਦੇ ਲੱਛਣ ਕੀ ਆ? ਲੱਛਣ ਇਹਦੇ ਹੈਗੇ ਆ ਜੀ, ਇੱਕ ਤਾਂ ਪਸ਼ੂ ਤੁਹਾਡਾ ਸੁਸਤ ਹੋ ਕੇ ਪੱਠੇ ਬਿਲਕੁਲ ਛੱਡ ਜਾਣੇ ਉਹਨੇ, ਦੂਜਾ ਲੇਵਾ ਪਸ਼ੂ ਦਾ ਲਾਲ ਹੋ ਜਾਣਾ ਜਿਹੜੀ ਸਾਈਡ ਮਸਟੈਟ ਹੋਇਆ ਹੋਊਗਾ, ਅਤੇ ਲੇਵਾ ਸੁੱਜ ਵੀ ਜਾਣਾ ਵਾ, ਅਤੇ ਲੇਵਾ ਇੰਨਾ ਕੁ ਜ਼ਿਆਦਾ ਆਕੜਿਆ ਹੋਊਗਾ ਨਾ, ਉਹਦੇ ਵਿੱਚ ਉਂਗਲ ਖੁਭੋ ਕੇ ਦੇਖ ਲਿਓ, ਉਂਗਲ ਵੀ ਨਹੀਂ ਖੁੱਭਣੀ ਉਹ ਲੇਵੇ ਵਿੱਚ, ਇੰਨੀ ਜ਼ਿਆਦਾ ਇਨਫੈਕਸ਼ਨ ਹੋ ਜਾਂਦੀ ਆ। ਅਤੇ ਇਹਦੇ ਵਿੱਚ ਇੱਕ ਤਾਂ ਜੇ ਤਾਂ ਤੁਹਾਡਾ ਲੇਵਾ ਨਹੀਂ ਸੁੱਜਿਆ ਜਾਂ ਨਹੀਂ ਆਕੜਿਆ, ਕੁਛ ਵੀ ਨਹੀਂ ਹੋਇਆ, ਤਾਂ ਤੁਹਾਨੂੰ ਦੁੱਧ ਦੇ ਵਿੱਚ ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਜਾਂ ਦੁੱਧ ਲਾਲ ਆਊਗਾ ਜਾਂ ਦੁੱਧ ਦੇ ਵਿੱਚ ਛਿੱਦੀਆਂ ਆਉਣ ਲੱਗ ਜਾਂਦੀਆਂ ਲਾਲ ਲਾਲ ਬਲੱਡ ਦੀਆਂ। ਇਹ ਦੋ ਤਿੰਨ ਕਾਰਨ ਆ ਜੀ। ਇਹਦੇ ਦੋ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਟਰੀਟਮੈਂਟ ਹੋ ਜਾਣਾ ਚਾਹੀਦਾ ਇਹਦਾ, ਨਹੀਂ ਤਾਂ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਜਾਂਦੀ ਆ। ਇਹਦੇ ਨਾਲ ਪਸ਼ੂ ਦਾ ਥਣ ਵੀ ਜਾ ਸਕਦਾ, ਲੇਵਾ ਵੀ ਖਰਾਬ ਹੋ ਸਕਦਾ ਅਤੇ ਪਸ਼ੂ ਦੀ ਜਾਨ ਵੀ ਜਾ ਸਕਦੀ ਆ। ਅਤੇ ਇਹਨੂੰ ਹੁਣ ਆਪਾਂ ਰੋਕਿਆ ਕਿਵੇਂ ਜਾ ਸਕਦਾ ਵਾ? ਰੋਕਣ ਦੇ ਬਾਈ ਜੀ ਇੱਕ ਤਾਂ ਬਹੁਤ ਹੀ ਮੇਨ ਕਾਰਨ ਵੀ ਇੱਕ ਤਾਂ ਪਸ਼ੂਆਂ ਦਾ ਜਿਹੜਾ ਥੱਲੇ ਜਿੰਨਾ ਹੋ ਸਕੇ ਸੁੱਕਾ ਰੱਖੋ, ਪਸ਼ੂ ਨੂੰ ਬਾਹਰ ਕੱਚੇ 'ਤੇ ਬੰਨ੍ਹੋ ਨਾ, ਕੋਸ਼ਿਸ਼ ਕਰੋ ਅੰਦਰ ਹੀ ਪੱਕੇ 'ਤੇ ਰੱਖੀਏ, ਆਹ ਦੋ ਤਿੰਨ ਮਹੀਨੇ ਹੀ ਆ, ਬਾਅਦ ਵਿੱਚ ਕੋਈ ਚੱਕਰ ਨਹੀਂ ਗਾ। ਅਤੇ ਦੂਜਾ ਜਿਹੜਾ ਆਪਣੇ ਪੱਠੇ ਆਪਾਂ ਕਹਿੰਦੇ ਆ ਆਪਣੇ ਵੀ ਗਿੱਲੇ ਆ, ਚਾਰਾ ਗਿੱਲਾ ਹੋ ਜਾਂਦਾ ਵਾ, ਤਾਂ ਉਹਦੇ ਵਾਸਤੇ ਪਾਊਡਰ ਆ ਟੌਕਸਿਨ ਬਾਈਂਡਰ ਪਾਊਡਰ। ਇਹ ਉੱਲੀ ਦਾ ਉੱਲੀ ਲੱਗਦੀ ਪੱਠੇ ਜਦੋਂ ਗਿੱਲੇ ਹੁੰਦੇ ਤਾਂ ਇਹ ਪਾਊਡਰ ਦਸ ਗ੍ਰਾਮ ਡੇਲੀ ਡੋਜ਼ ਦੇਣੀ ਆ। ਤਾਂ ਜਦੋਂ ਇਹ ਪਸ਼ੂ ਨੂੰ ਆਪਾਂ ਦੇਵਾਂਗੇ ਡੋਜ਼, ਤਾਂ ਜਿਹੜੀ ਉੱਲੀ ਅੰਦਰ ਇਨਫੈਕਸ਼ਨ ਕਰਨੀ ਉਹ ਬਾਈ ਜੀ ਰੋਕੂਗਾ। ਦਸ ਗ੍ਰਾਮ ਡੋਜ਼ ਟੌਕਸਿਨ ਬਾਈਂਡਰ ਪਾਊਡਰ ਸਾਢੇ ਚਾਰ ਪੰਜ ਸੌ ਰੁਪਏ ਦਾ ਕਿੱਲੋ ਦਾ ਮਿਲ ਜਾਂਦਾ। ਇਹਦੀ ਮੈਂ ਥੱਲੇ ਤੁਹਾਨੂੰ ਫੋਟੋ ਵੀ ਸ਼ੇਅਰ ਕਰ ਦੂੰਗਾ।
ਅਤੇ ਦੂਜੀ ਹੈਗੀ ਹੈ ਜੀ ਇੱਕ ਬੂੰਦਾਂ ਵਾਲੀ ਦਵਾਈ ਆ ਐਚ ਵਨ ਐਚ ਟੂ। ਇਹ ਤੁਸੀਂ ਦਵਾਈ ਜੇ ਤੁਹਾਡੇ ਪਸ਼ੂ ਨੂੰ ਮਸਟੈਟ ਦੀ ਸ਼ਿਕਾਇਤ ਆਉਂਦੀ ਆ ਤਾਂ ਤੁਸੀਂ ਇਹ ਦਵਾਈ, ਮੈਂ ਤਾਂ ਕਹਿੰਦਾ, ਬੰਦ ਹੀ ਨਾ ਕਰੋ। ਵੀਹ ਵੀਹ ਬੂੰਦਾਂ ਸੁਬਾਹ, ਵੀਹ ਸ਼ਾਮ ਨੂੰ ਰੋਟੀ 'ਤੇ ਪਾ ਕੇ ਦੇ ਦਿਓ, ਪਸ਼ੂ ਬਹੁਤ ਹੀ ਆਰਾਮ ਨਾਲ ਲੈ ਲੈਂਦਾ ਵਾ। ਅਤੇ ਜੇ ਤੁਹਾਡੇ ਪਸ਼ੂ ਨੂੰ ਮਸਟੈਟ ਆ ਚੁੱਕੀ ਹੈ, ਜ਼ਿਆਦਾ ਹੋ ਚੁੱਕੀ ਹੈ, ਤਾਂ ਬਾਈ ਜੀ ਬਾਰਾਂ ਘੰਟੇ ਅੰਦਰ ਅੰਦਰ ਟਰੀਟਮੈਂਟ ਸ਼ੁਰੂ ਕਰਾ ਦਿਓ ਡਾਕਟਰ ਨੂੰ ਸੱਦ ਕੇ, ਤਾਂ ਇਹਦੇ ਵਿੱਚ ਰੋਕਥਾਮ ਕੀਤੀ ਜਾ ਸਕਦੀ ਆ। ਪਰ ਇਹ ਦੋ ਤਿੰਨ ਮੇਨ ਕਾਰਨ। ਇੱਕ, ਜਦੋਂ ਪਸ਼ੂ ਦੀ ਆਪਾਂ ਧਾਰ ਚੋਂਦੇ ਹਾਂ, ਬਹੁਤ ਹੀ ਜ਼ਰੂਰੀ ਚੀਜ਼ ਰਹਿ ਗਈ ਸੀ, ਜਦੋਂ ਪਸ਼ੂ ਦੀ ਆਪਾਂ ਧਾਰ ਚੋਂਦੇ ਹਾਂ, ਪਸ਼ੂ ਨੂੰ ਅੱਧਾ ਘੰਟਾ ਬੈਠਣ ਨਾ ਦਿਓ। ਉਹਨੂੰ ਚਾਰਾ ਪਾ ਦਿਓ ਮੂਹਰੇ ਜਾਂ ਦਾਣਾ ਪਾ ਦਿਓ, ਕੁਛ ਮਰਜ਼ੀ, ਉਹਨੂੰ ਬੈਠਣ ਨਾ ਦਿਓ। ਅਤੇ ਜਦੋਂ ਧਾਰ ਚੋ ਲਈ, ਉਹਦੇ ਸੁਰਾਖ ਖੁੱਲ੍ਹੇ ਹੁੰਦੇ ਆ, ਉਹਨਾਂ ਸੁਰਾਖਾਂ ਵਿੱਚ ਦੀ ਜਰਾਸੀਮ ਅੰਦਰ ਚਲੇ ਜਾਂਦੇ ਆ। ਤਾਂ ਤੁਸੀਂ ਕਰਨਾ ਕਿ ਇੱਕ ਮੈਸਟੀਨਿਟੀ ਦੀ ਸਪਰੇਅ ਆਉਂਦੀ ਆ, ਉਹਦੀ ਮੈਂ ਫੋਟੋ ਸ਼ੇਅਰ ਕਰ ਦੂੰਗਾ। ਉਹ ਬਾਈ ਜੀ ਤੁਸੀਂ ਧਾਰ ਚੋਣ ਤੋਂ ਬਾਅਦ ਲਾਉਣੀ ਹੀ ਲਾਉਣੀ ਜ਼ਰੂਰ। ਅਤੇ ਮੈਂ ਕਹਿੰਦਾ ਵੀ ਮਸਟੈਟ ਦਾ ਨਾਂ ਤਾਂ ਕਿ ਮਸਟੈਟ ਪਸ਼ੂ ਦੇ ਨੇੜੇ ਵੀ ਆ ਕੇ ਦਿਖਾ ਦੇਵੇ। ਬਸ ਇਹ ਦੋ ਤਿੰਨ ਰੋਕਥਾਮ ਦੇ ਕਾਰਨ ਇੰਨੀ ਕੁ ਗੌਰ ਕਰਨੀ ਹੈ ਅਤੇ ਪਸ਼ੂ ਬਿਲਕੁਲ ਤੁਹਾਡੇ ਸਹੀ ਸਲਾਮਤ ਤੰਦਰੁਸਤ ਰਹਿਣਗੇ। ਅਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।